ਸਟਾਰਟਿੰਗ ਆ ਉਹ ਇਸ ਜਗ੍ਹਾ ਤੋਂ ਹੁੰਦੀ ਹੈਗੀ। ਆ ਕਿਲੇ ਦਾ ਤੁਸੀਂ ਹਾਲ ਦੇਖ ਲਓ। ਆਹ ਲੋਹੇ ਦਾ ਗੇਟ ਤਾਂ ਇੱਥੇ ਨਵਾਂ ਲਾਇਆ ਗਿਆ ਹੈਗਾ ਤੇ ਬਾਅਦ ਦੇ ਵਿੱਚ ਇਹਨੂੰ ਸਕੂਲ ਦੇ ਰੂਪ ਵਿੱਚ ਵੀ ਤਬਦੀਲ ਕੀਤਾ ਗਿਆ ਸੀਗਾ। ਆਹ ਬੋਰਡ ਆ ਜਿਹੜੇ ਲੱਗੇ ਹੋਏ ਨੇ, ਪਰ ਉਸ ਉਹ ਸੁਰੰਗ ਜਿਹੜੀ ਕਿ ਇੱਥੋਂ ਫਿਲੌਰ ਦੇ ਕਿਲੇ ਨੂੰ ਜਾਂਦੀ ਸੀ, ਜਿਹੜਾ ਕਿ ਇੱਥੋਂ ਲਗਭਗ ਪੰਦਰਾਂ ਕਿਲੋਮੀਟਰ ਦੂਰ ਪੈ ਜਾਂਦਾ ਹੈਗਾ। ਇਹ ਸੁਰੰਗ ਹੁਣ ਅੱਗੇ ਜਾ ਕੇ ਬਿਲਕੁਲ ਬੰਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਘੁੰਮ ਰਹੇ ਹਾਂ ਜੀ ਲੁਧਿਆਣੇ ਦੇ ਆਸੇ-ਪਾਸੇ ਦੀਆਂ ਜਗ੍ਹਾਵਾਂ, ਜਿੰਨੀਆਂ ਵੀ ਦੇਖਣਯੋਗ ਥਾਵਾਂ ਨੇ ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਤੇ ਕੱਲ ਆਪਾਂ ਤੁਹਾਨੂੰ ਫਿਲੌਰ ਦਾ ਕਿਲ੍ਹਾ ਦਿਖਾਉਣ ਤੋਂ ਬਾਅਦ ਅੱਜ ਅਸੀਂ ਪਹੁੰਚੇ ਹਾਂ ਜੀ ਲੋਧੀ ਫੋਰਟ। ਸਵੇਰ ਦੇ ਸਾਢੇ ਅੱਠ ਵਜੇ ਦਾ ਟਾਈਮ ਹੋ ਚੁੱਕਿਆ ਤੇ ਇਸ ਟਾਈਮ ਆਪਾਂ ਖੜੇ ਹਾਂ ਲੋਧੀ ਫੋਰਟ ਦੇ ਬਿਲਕੁਲ ਗੇਟ ਦੇ ਸਾਹਮਣੇ, ਜਿੱਥੋਂ ਕਿ ਇਹ ਕਿਲ੍ਹੇ ਦਾ ਗੇਟ ਆ ਜਿਹੜਾ ਉਹ ਸਟਾਰਟ ਹੁੰਦਾ ਗਾ। ਤੇ ਲੋਧੀ ਫੋਰਟ ਦਾ ਨਾਮ ਤੋਂ ਹੀ ਲੁਧਿਆਣਾ ਸ਼ਹਿਰ ਦਾ ਨਾਮ ਪਿਆ ਸੀਗਾ। ਕੀ ਕੀ ਇੱਥੇ ਰਹਿ ਗਿਆ, ਕੀ ਕੀ ਇੱਥੇ ਵੇਖਣ ਯੋਗ ਆ, ਸਾਰੀ ਡਿਟੇਲ ਆ ਜਿਹੜੀ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦੱਸਾਂਗੇ। ਇਤਿਹਾਸ ਤੁਹਾਨੂੰ ਬਾਅਦ ਚ ਦੱਸਾਂਗੇ, ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਜੀ ਇੱਥੋਂ ਦਾ ਕਿਲ੍ਹਾ। ਤੇ ਇੱਧਰਲੀ ਸਾਈਡ ਤੋਂ ਆਪਾਂ ਆਏ ਸੀਗੇ ਜੀ ਸਾਹਮਣੇ, ਪਰ ਮੈਪ ਜਿਹੜਾ ਤੁਹਾਨੂੰ ਸਹੀ ਜਗ੍ਹਾ ਤੇ ਨਹੀਂ ਲੈ ਕੇ ਆਉਂਦਾਗਾ। ਇਹ ਜਿਹੜਾ ਕਿਲ੍ਹੇ ਦੀ ਸਟਾਰਟਿੰਗ ਆ ਉਹ ਇਸ ਜਗ੍ਹਾ ਤੋਂ ਹੁੰਦੀ ਹੈਗੀ। ਆ ਕਿਲ੍ਹੇ ਦਾ ਤੁਸੀਂ ਹਾਲ ਦੇਖ ਲਓ। ਆਹ ਲੋਹੇ ਦਾ ਗੇਟ ਤਾਂ ਇੱਥੇ ਨਵਾਂ ਲਾਇਆ ਗਿਆ ਹੈਗਾ ਤੇ ਬਾਅਦ ਦੇ ਵਿੱਚ ਤਾਂ ਜੋ ਜਿਹੜੇ ਬੰਦੇ ਕੋਲ ਠੇਕਾ ਹੈਗਾ ਉਸ ਦੀ ਸਾਂਭ ਸੰਭਾਲ ਉਹ ਬੰਦਾ ਕਰਦਾ ਹੈਗਾ। ਤੇ ਇਹ ਹੈ ਜੀ ਇੱਥੋਂ ਦੇ ਕਿਲ੍ਹੇ ਦਾ ਹਾਲ। ਇੱਧਰਲੀ ਸਾਈਡ ਆ ਜਿੰਨੇ ਕਮਰੇ ਕੁਮਰੇ ਸਾਰੇ ਬਿਲਕੁਲ ਜਮਾ ਖੰਡਰ ਬਣਾਤਾ, ਸਿਰਫ ਇੱਥੇ ਨਸ਼ੇੜੀਆਂ ਦਾ ਘਰ ਆ। ਬਾਈ ਨੇ ਦੱਸਿਆ ਗਾ, ਕਹਿੰਦਾ ਇਹ ਘੱਟੋ ਘੱਟ ਵੀ ਪੱਚੀ ਏਕੜ ਦੇ ਵਿੱਚ ਜਿਹੜਾ ਇਹ ਕਿਲ੍ਹਾ ਗਾ ਉਹ ਫੈਲਿਆ ਹੋਇਆ ਹੈਗਾ। ਤੇ ਇੱਧਰਲੀ ਸਾਈਡ ਦੇਖ ਲਓ ਹਾਲ ਹੀ। ਤੇ ਆਹ ਇੱਥੇ ਟਿਊਬਵੈੱਲ ਬਣਾਤਾ ਸੀ ਸਰਕਾਰ ਨੇ, ਤੇ ਇੱਥੋਂ ਜਿਹੜਾ ਗੇਟ ਆ ਜੀ ਉਹ ਮੇਨ ਆ ਸਟਾਰਟ ਹੁੰਦਾ ਗਾ। ਤੇ ਬਸ ਪੁਰਾਣੇ ਕਿਲ੍ਹੇ ਦੇ ਵਿੱਚ ਆਹ ਨਿਸ਼ਾਨੀ ਦੀ ਗੱਲ ਕਰੀਏ ਤਾਂ ਆਹ ਇੱਥੇ ਗੇਟ ਇੱਕ ਲੱਗਿਆ ਹੋਇਆ ਹੈਗਾ। ਇੱਧਰਲੀ ਸਾਈਡ ਤੋਂ ਤਾਂ ਸ਼ਾਇਦ ਪੱਟ ਪੁੱਟ ਤਾ, ਤੇ ਆਹ ਪੁਰਾਣਾ ਗੇਟ ਆ ਜਿਹੜਾ ਇੱਥੇ ਹੀ ਲੱਗਿਆ ਹੋਇਆ ਸਾਹਮਣੇ। ਤੇ ਇੱਧਰਲੀ ਸਾਈਡ ਵੀ ਜਿਹੜੇ ਕਮਰੇ ਆ ਕੁਛ ਬਣੇ ਹੋਏ ਨੇ। ਤੇ ਸਾਰੀਆਂ ਚੀਜ਼ਾਂ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ ਆਪਾਂ ਦਿਖਾਵਾਂਗੇ, ਕੀ ਕੀ ਇੱਥੇ ਰਹਿ ਗਿਆ ਤੇ ਕੀ ਕੀ ਇੱਥੇ ਜਿਹੜਾ ਪੱਟਿਆ ਜਾ ਚੁੱਕਿਆ ਹੈਗਾ। ਆਹ ਦੇਖ ਲਓ ਇੱਧਰਲੀ ਸਾਈਡ ਬਿਲਡਿੰਗ ਦਾ ਹਾਲ। ਬਾਈ ਨੇ ਇੱਥੇ ਦੱਸਿਆ ਵੀ ਪੰਜ ਛੇ ਸਾਲ ਪਹਿਲਾਂ ਇੱਥੇ ਜਿਹੜੇ ਫੌਜੀ ਤੁਸੀਂ ਕਹਿ ਸਕਦੇ ਹੋ ਸਰਦਾਰ ਬੰਦੇ ਰਹਿੰਦੇ ਸੀਗੇ ਦਸ ਤੋਂ ਪੰਦਰਾਂ ਜਾਣੇ, ਪਰ ਉਹਨਾਂ ਨੂੰ ਵੀ ਹੁਣ ਇੱਥੋਂ ਹਟਾ ਕੇ ਕਿਸੇ ਹੋਰ ਜਗ੍ਹਾ ਦੇ ਉੱਤੇ ਜਿਹੜਾ ਉਹ ਭੇਜਤਾ। ਦੇਖ ਲਓ ਇਹਦਾ ਅੰਦਰਲਾ ਹਾਲ।
ਪਾਈਪਾਂ ਪੂਪਾਂ ਦੇ ਨਿਸ਼ਾਨ ਸਾਰੇ, ਪਾਈਪਾਂ ਪੂਪਾਂ ਸਾਰੀਆਂ ਪੱਟ ਕੇ ਲੈ ਗਏ ਇੱਥੋਂ, ਕੁਛ ਨਹੀਂ ਰਿਹਾ ਹੁਣ ਇਸ ਕਿਲੇ ਦੇ ਵਿੱਚ। ਇਹ ਪਹਿਲਾਂ ਦਫ਼ਤਰ ਹੁੰਦਾ ਸੀ ਲਗਭਗ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ, ਇਹ ਦੱਸਿਆ ਬਾਈ ਨੇ ਵੀ ਚਾਰ ਪੰਜ ਸਾਲ ਪਹਿਲਾਂ ਤੱਕ ਇੱਥੇ ਰਹੇ ਨੇ। ਦੇਖ ਲਓ ਯਾਰ ਇਹਦੇ ਅੰਦਰਲੇ ਦਾ ਹਾਲ। ਤੇ ਹੁਣ ਤੁਹਾਨੂੰ ਆਪਾਂ ਬਾਹਰੋਂ ਵੀ ਜਾ ਕੇ ਦਿਖਾ ਹੀ ਦਿੰਨੇ ਹੈਗੇ। ਲੋਹਾ ਯਾਰ ਸਭ ਤੋਂ ਵੱਧ ਚੋਰਾ ਲੋਹਾ ਚੱਕਦੇ ਇੱਥੇ। ਤੇ ਹੁਣ ਤੁਹਾਨੂੰ ਦਿਖਾਉਣੇ ਆਗੇ ਆਪਾਂ ਪਹਿਲਾ ਪਾਸਾ ਉਧਰਲਾ। ਤੇ ਇਧਰਲੀ ਸਾਈਡ ਤੋਂ ਆਪਾਂ ਆਏ ਸੀ, ਇਧਰਲੀ ਸਾਈਡ ਤੋਂ ਬਿਲਕੁਲ ਇਹ ਖੰਡਰ ਬਣਿਆ ਪਿਆ ਹੁਣ। ਤੇ ਇੱਥੇ ਬਣੀ ਹੋਈ ਹੈ ਜੀ ਓਲਡ ਫੋਰਟ ਗਵਰਨਮੈਂਟ, ਇੱਥੇ ਕੋਈ ਦਫ਼ਤਰ ਬਣਿਆ ਹੋਇਆ ਹੈਗਾ ਤੇ ਇਧਰਲੀ ਸਾਈਡ ਤੇ। ਤੇ ਇਹ ਸਾਰੀ ਦੇ ਸਾਰੀਆਂ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ ਇੱਥੇ ਬਣੀਆਂ ਹੋਈਆਂ ਨੇ। ਤੇ ਮੈਂ ਦੱਸਿਆ ਵੀ ਜਿਹੜੀ ਆਹ ਚਰਚ ਬਣੀ ਹੋਈ ਹੈਗੀ ਇਹ ਅੰਗਰੇਜ਼ਾਂ ਦੇ ਸਮੇਂ ਦੀ ਹੈ, ਜਦੋਂ ਅੰਗਰੇਜ਼ ਰਾਜ ਕਰਦੇ ਹੁੰਦੇ ਸੀਗੇ। ਇਹ ਬਣੀ ਹੋਈ ਹੈਗੀ ਚਰਚ, ਇੱਥੇ ਬਣੀ ਹੁੰਦੀ ਸੀਗੀ ਉਹ ਚਰਚ। ਤੇ ਇਧਰਲੀ ਸਾਈਡ ਤੋਂ ਦਿਖਾ ਦਿੰਦੇ ਤੁਹਾਨੂੰ, ਇਧਰਲੇ ਪਾਸੇ ਕੁਝ ਜਿਹੜੇ ਕਮਰੇ ਆ ਉਹ ਬਣੇ ਹੋਏ ਨੇ। ਤੇ ਇੱਥੇ ਆ ਕੇ ਬਹਿੰਦੀਆਂ ਸੀਗੀਆਂ ਇਹ ਫੌਜਾਂ ਜਦੋਂ ਆਰਾਮ ਕਰਦੇ ਹੁੰਦੇ ਸੀਗੇ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ। ਤੇ ਸਾਰੇ ਸਾਰੇ ਜਿਹੜੇ ਇੱਧਰਲੀ ਸਾਈਡ ਆ ਇਹ ਕਮਰੇ ਬਣੇ ਹੋਏ ਨੇ ਇਹ। ਤੇ ਆਹ ਦੇਖੋ ਇੱਧਰਲੀ ਸਾਈਡ ਪਿੱਲਰ ਵਗੈਰਾ ਕਿੰਨੇ ਮਜ਼ਬੂਤ ਲੱਗੇ ਹੋਏ ਨੇ ਇੱਥੇ। ਸਰੀਆ ਵਗੈਰਾ ਤਾਂ ਸਾਰਾ ਇੱਥੇ ਲਗਭਗ ਪੱਟ ਕੇ ਲੈ ਗਏ। ਤੇ ਆਹ ਸੁਰੰਗਾਂ ਵੇਖ ਲਓ ਇੱਧਰਲੀ ਸਾਈਡ, ਸਾਰੇ ਸਾਰੇ ਪੁਰਾਣੇ ਟਾਈਮ ਦੇ ਜਿਹੜੇ ਇਹ ਇੱਥੇ ਪਿੱਲਰ ਨੇ। ਤੇ ਉਸ ਤੋਂ ਬਾਅਦ ਹੀ ਪੰਜਾਬ ਸਰਕਾਰ ਵੱਲੋਂ ਇਹਨੂੰ ਸਕੂਲ ਦੇ ਰੂਪ ਵਿੱਚ ਵੀ ਤਬਦੀਲ ਕੀਤਾ ਗਿਆ ਸੀਗਾ। ਆਹ ਬੋਰਡ ਆ ਜਿਹੜੇ ਲੱਗੇ ਹੋਏ ਨੇ, ਪਰ ਉਸ ਤੋਂ ਬਾਅਦ ਦੇ ਵਿੱਚ ਇਹਦੀ ਦੇਖ ਰੇਖ ਬਿਲਕੁਲ ਖਤਮ ਕਰਤੀ ਇਹਨਾਂ ਨੇ। ਤੇ ਆਹ ਹਾਲ ਆ ਇਹਦਾ ਖੰਡਰਾਂ ਦਾ ਹੁਣ। ਤੇ ਆਹ ਦੇਖ ਲਓ ਇੱਧਰ ਸਭ ਕੁਝ ਬਿਲਕੁਲ ਪੱਟ ਪੁੱਟ ਕੇ ਇਹਨਾਂ ਨੇ ਜਮਾ ਖੰਡਰ ਬਣਾਤਾ ਇਹਨੂੰ। ਨਾ ਇੱਥੇ ਕੋਈ ਮੰਨ ਕੇ ਚਲੋ ਦੇਖਭਾਲ ਆ ਇਹਦੀ, ਤੇ ਸਿਰਫ ਇੱਥੇ ਹੁਣ ਨਸ਼ੇੜੀ ਨੇ, ਹੋਰ ਕੋਈ ਚੀਜ਼ ਨਹੀਂ ਇੱਥੇ ਵੀ ਜਿਹੜੀ ਇੱਥੇ ਆਪਾਂ ਤੁਹਾਨੂੰ ਦਿਖਾ ਸਕੀਏ। ਚੁਗਾਠਾਂ ਵਗੈਰਾ ਹੋ ਗਿਆ, ਲੋਹਾ ਜਿੰਨਾ ਵੀ ਹੋ ਸਕਦਾ ਸੀ ਸਾਰਾ ਪੱਟ ਕੇ ਲੈ ਗਏ। ਤੇ ਹੁਣ ਤੁਹਾਨੂੰ ਦਿਖਾਉਣਾ ਹੈ ਕਿ ਆਪਾਂ ਇੱਧਰਲੀ ਸਾਈਡ ਤੋਂ
ਬਾਉਂਡਰੀ ਹੈ ਸਾਹਮਣੇ।
ਆਹ ਸਾਰੀ ਸਾਰੀ ਇੱਧਰਲੀ ਸਾਈਡ ਬਾਉਂਡਰੀ ਆ ਗਈ ਇਹਦੇ ਨਾਲ ਦੀ ਨਾਲ। ਆਹ ਹਾਲ ਹੈ ਇਹਦਾ, ਵੇਖ ਲਓ ਇੱਥੇ।
ਤੇ ਇੱਧਰਲੀ ਸਾਈਡ ਵੀ ਦੇਖ ਲਓ, ਖੰਡਰ ਬਣੇ ਕਿਲੇ ਦਾ ਹਾਲ ਚਾਲ। ਤੇ ਤੁਹਾਨੂੰ ਉਹ ਸੁਰੰਗ ਦਿਖਾਉਣੇ ਕਿ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਪੱਟੀ ਸੀਗੀ। ਤੇ ਆਹ ਸਾਹਮਣੇ ਬਣਿਆ ਹੋਇਆ ਜੀ ਬੰਕਰ। ਜਦੋਂ ਲੜਾਈ ਲੱਗਦੀ ਸੀਗੀ ਤਾਂ ਫੌਜਾਂ ਜਿਹੜੀਆਂ ਇਹਦੇ ਵਿੱਚ ਛੁਪ ਕੇ ਬਹਿ ਜਾਂਦੇ ਸੀ, ਜਿਹਦੀ ਕੰਧ ਦੀ ਲ- ਤੁਸੀਂ ਚੌੜਾਈ ਕਹਿ ਸਕਦੇ ਹੋ ਪੰਜ ਪੰਜ ਛੇ ਛੇ ਫੁੱਟ ਆ ਇੱਥੇ। ਦੇਖ ਲਓ ਇਹਦਾ ਹਾਲ। ਆਹ ਵੇਖ ਲਓ ਇਹਦਾ ਹਾਲ ਇਦਾਂ ਦਾ ਬਣਿਆ ਹੋਇਆ ਜੀ ਅੰਦਰੋਂ। ਦੇਖ ਲਓ ਇੱਧਰ। ਆਹ ਕੰਧ ਤੁਹਾਨੂੰ ਦਿਖਾ ਦਿੰਨੇ ਹੈਗੇ। ਆਹ ਕੰਧ ਦੇਖ ਲਓ, ਏਡੀ ਚੌੜੀ ਕੰਧ ਆ ਇਹ। ਤੇ ਦੇਖ ਲਓ ਘੱਟੋ ਘੱਟ ਪੰਜ ਫੁੱਟ ਚੌੜੀ ਕੰਧ ਆ ਜਿਹੜੀ ਸੁਰੱਖਿਆ ਵਾਸਤੇ ਇਹ ਬਣਾਈ ਗਈ ਸੀ। ਆਹ ਹਾਲ ਹੈ ਜੀ ਕਿਲੇ ਦਾ। ਤੇ ਇਹ ਬਣਿਆ ਹੋਇਆ ਸੁਰੰਗ ਦਾ ਉਤਲਾ ਪਾਸਾ ਜਿਹੜੀ ਮਜ਼ਬੂਤੀ ਦੇ ਨਾਲ ਬਣਾਈ ਗਈ ਸੀ। ਤੇ ਆਹ ਦੇਖ ਲਓ ਇੱਧਰ ਨਸ਼ੇੜੀਆਂ ਦੇ ਹਾਲ ਇੱਥੇ।
ਦਾਰੂਆਂ ਸ਼ਰਾਬਾਂ ਪੀਂਦੇ।
ਮੁਰਗਾ ਮੁਰਗਾ ਸ਼ਰਾਬ ਸ਼ਰੂਬ ਸਭ ਕੁਝ ਇੱਥੇ ਜਿਹੜਾ ਆਮ ਚੱਲਦਾ ਹੈਗਾ। ਤੇ ਇਹ ਆ ਗਈ ਜੀ ਇਹਦੀ ਚਾਰ ਦੀਵਾਰੀ। ਤੇ ਸੈਨਾ ਜਿਹੜੀ ਹੁੰਦੀ ਸੀਗੀ ਬਾਹਰਲੇ ਹਮਲੇ ਤੋਂ ਬਚਾਉਣ ਵਾਸਤੇ ਇਸ ਜਗ੍ਹਾ ਦੇ ਉੱਤੇ ਖੜ ਕੇ ਹੀ ਕਿਲੇ ਦੀ ਸੁਰੱਖਿਆ ਕਰਦੇ ਸੀ। ਤੇ ਇੱਧਰਲੀ ਸਾਈਡ ਤੋਂ ਦੀਂਹਦਾ ਜੀ ਪੂਰਾ ਲੁਧਿਆਣਾ ਸ਼ਹਿਰ। ਤੇ ਇੱਧਰਲੀ ਸਾਈਡ ਤੁਸੀਂ ਕਿਲੇ ਦਾ ਹਾਲ ਵੀ ਦੇਖ ਲਓ, ਕੀ ਕੁਛ ਇੱਥੇ ਬਣਿਆ ਪਿਆ ਹੈਗਾ। ਤੇ ਇਹ ਹੈ ਜੀ ਜਿਸੇ ਟਾਈਮ ਇੱਥੇ ਸਰਦਾਰ ਬੰਦੇ ਕੰਮ ਕਰਦੇ ਹੁੰਦੇ ਸੀ ਉਸ ਬਿਲਡਿੰਗ ਦਾ ਬੈਕ ਸਾਈਡ ਦਾ ਪਿਛਲਾ ਪਾਸਾ ਵੀ ਤੁਸੀਂ ਕਹਿ ਸਕਦੇ ਹੋਗੇ। ਇਹ ਹਾਲ ਹੈ ਜੀ ਇੱਧਰਲੇ ਪਾਸੇ ਕਿਲੇ ਦਾ। ਤੇ ਇਸ ਜਗ੍ਹਾ ਤੇ ਬਣਿਆ ਹੁੰਦਾ ਸੀ ਜਿਹੜਾ ਨੁੱਕਰ ਦੇ ਉੱਤੇ ਬਣਿਆ ਹੁੰਦਾ ਗੋਲ ਦਾ ਸਤੰਭ ਜਿਹਾ, ਜਿਹਦੇ ਵਿੱਚ ਤੋਪ ਰੱਖੀ ਜਾਂਦੀ ਹੁੰਦੀ ਸੀ। ਪਰ ਹੁਣ ਇਹ ਢਹਿ ਚੁੱਕਿਆ ਹੈਗਾ ਬਿਲਕੁਲ। ਇਹ ਸਿਰੇ ਦੇ ਉੱਤੇ ਤੁਸੀਂ ਹੋਰ ਕਿਲਿਆਂ ਦੇ ਵਿੱਚ ਦੇਖਿਆ ਹੋਊਗਾ ਵੀ ਜਿਹੜੇ ਕਿਲਿਆਂ ਦੇ ਵਿੱਚ ਇਹ ਜਿਹੜੀ ਚੀਜ਼ ਰੱਖੀ ਜਾਂਦੀ ਸੀਗੀ, ਨੁੱਕਰ ਦੇ ਉੱਤੇ ਤੋਪਾਂ ਰੱਖੀਆਂ ਜਾਂਦੀਆਂ ਸੀ ਬਾਹਰਲੇ ਹਮਲਿਆਂ ਤੋਂ ਬਚਾਉਣ ਵਾਸਤੇ। ਤੇ ਇੱਧਰਲੀ ਸਾਈਡ ਆ ਗਈ ਜੀ ਉਹ ਸੁਰੰਗ, ਜਿਹੜੀ ਕਿ ਇੱਥੋਂ ਫਿਲੌਰ ਦੇ ਕਿਲੇ ਨੂੰ ਜਾਂਦੀ ਸੀ, ਜਿਹੜਾ ਕਿ ਇੱਥੋਂ ਲਗਭਗ ਪੰਦਰਾਂ ਕਿਲੋਮੀਟਰ ਦੂਰ ਪੈ ਜਾਂਦਾ ਹੈਗਾ। ਇਹ ਸੁਰੰਗ ਹੁਣ ਅੱਗੇ ਜਾ ਕੇ ਬਿਲਕੁਲ ਬੰਦ ਹੈਗੀ। ਤੇ ਇੱਧਰ ਸਾਰੇ ਦੇ ਸਾਰੇ ਜਿਹੜੇ ਕਮਰੇ ਵਗੈਰਾ ਹੁਣ ਤਾਂ ਨਸ਼ੇੜੀਆਂ ਦੇ ਰੂਪ ਵਿੱਚ ਜਿਹੜੇ ਉਹ ਵਰਤੇ ਜਾਂਦੇ ਨੇ। ਇਹ ਬਣਿਆ ਜੀ ਇੱਥੋਂ ਲੋਧੀ ਫੋਰਟ ਦਾ ਹਾਲ। ਤੇ ਇਹ ਨਾਲ ਨਾਲ ਬਣੇ ਹੋਏ ਨੇ ਜੀ ਸੁਰੰਗਾਂ, ਜਿੱਥੇ ਫੌਜ ਜਿਹੜੇ ਤੁਸੀਂ ਚੌਂਕੀਦਾਰ ਕਹਿ ਸਕਦੇ ਹੋਗੇ ਇਹਨਾਂ ਸੁਰੰਗਾਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਆਹ ਅੰਦਰਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਦੇਖ ਲਓ, ਇੱਧਰਲੀ ਸਾਈਡ ਨਸ਼ੇੜੀ ਬਹਿੰਦੇ ਹੋਣਗੇ ਤੇ ਇੱਥੇ ਜਿਹੜੀਆਂ ਇੱਟਾਂ ਵੀ ਪਈਆਂ ਨੇ।
ਤੇ ਹੁਣ ਲੈ ਕੇ ਚੱਲਦੇ ਆਂਗੇ ਤੁਹਾਨੂੰ ਆਪਾਂ ਇੱਥੋਂ ਬਾਹਰਲੇ ਪਾਸੇ। ਤੇ ਜਿਹੜੀ ਇਹ ਸੁਰੰਗ ਹੈ ਜੀ, ਇਹ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ ਸੀ ਇਸ ਕਿਲੇ ਤੋਂ ਲੈ ਕੇ ਫਿਲੌਰ ਦੇ ਕਿਲੇ ਤੱਕ ਪੰਦਰਾਂ ਕਿਲੋਮੀਟਰ ਲੰਮੀ ਇਹ ਦੱਸੀ ਜਾਂਦੀ ਹੈ। ਤੇ ਆਹ ਵੇਖੋ ਯਾਰ, ਇੱਥੇ ਲੋਕ ਟੂਣੇ ਵੀ ਨਹੀਂ ਕਰਨੋਂ ਹਟਦੇ। ਜਿਹੜੀ ਚੀਜ਼ ਉੱਜੜ ਚੁੱਕੀ ਹੈਗੀ, ਉੱਥੋਂ ਲੋਕਾਂ ਨੂੰ ਟੂਣਾ ਕਰਕੇ ਕੀ ਚੀਜ਼ ਮਿਲੂਗੀ? ਆਹ ਦੇਖ ਲਓ ਲੈ, ਆਹ ਹਾਲ ਹੈ ਇਸ ਕਿਲੇ ਦਾ। ਇਹ ਜਿਹੜੀ ਇਮਾਰਤ ਹੈ, ਇਹ ਬਾਅਦ ਚ ਬਣਾਈ ਗਈ ਸੀ, ਜਦੋਂ ਇੱਥੇ ਪੰਦਰਾਂ ਬੰਦੇ, ਸਰਦਾਰ ਬੰਦੇ ਜਿਹੜੇ ਉਹ ਇੱਥੇ ਕੰਮ ਕਰਦੇ ਹੁੰਦੇ ਸੀ, ਉਹਨਾਂ ਵਾਸਤੇ ਇਹ ਬਣਾਈ ਗਈ ਸੀਗੀ ਇੱਥੇ। ਤੇ ਇਹ ਹਾਲ ਹੈ ਇਸ ਕਿਲੇ ਦਾ ਜੀ ਪੂਰੇ ਦਾ ਪੂਰਾ। ਬਹੁਤ ਬੁਰਾ ਹਾਲ ਹੈ ਯਾਰ। ਸਰੀਆ ਵਗੈਰਾ ਜਿੰਨਾ ਲੋਕਾਂ ਤੋਂ ਲੁੱਟਿਆ ਜਾਂਦਾ ਸੀ, ਸਾਰਾ ਲੁੱਟ ਕੇ ਲੈ ਗਏ ਇੱਥੋਂ, ਜਿੰਨਾ ਕੁਝ ਪੱਟਿਆ ਜਾਂਦਾ ਸੀ। ਆਹ ਵੇਖ ਲਓ ਇੱਧਰ ਅੰਦਰਲੇ ਪਾਸੇ ਹਾਲ। ਤੇ ਜਿਹੜਾ ਆਹ ਸ਼ੈੱਡ ਹੈ ਜੀ, ਇਹ ਬਾਅਦ ਦੇ ਵਿੱਚ ਬਣਾਇਆ ਗਿਆ ਸੀਗਾ, ਜਦੋਂ ਇੱਥੇ ਸਰਕਾਰੀ ਕੰਮਾਂ ਵਾਸਤੇ ਇਸ ਚੀਜ਼ ਨੂੰ ਵਰਤਿਆ ਜਾਂਦਾ ਸੀਗਾ। ਤੇ ਆਹ ਵੇਖ ਲਓ ਇੱਧਰ, ਚੋਰਾਂ ਨੇ ਇੱਥੇ ਗੱਡੀ ਲਿਆ ਕੇ ਖੋਲਤੀ ਸਾਰੀ ਦੀ ਸਾਰੀ। ਆਹ ਵੇਖ ਲਓ, ਕਿਉਂਕਿ ਇੱਥੇ ਕੋਈ ਵੇਖਣ ਵਾਲਾ ਹੈ ਨਹੀਂ, ਤਾਂ ਕਰਕੇ ਚੋਰ ਇਸ ਚੀਜ਼ ਦਾ ਪੂਰਾ ਫਾਇਦਾ ਚੱਕਦੇ ਹੈਗੇ। ਤੇ ਆਹ ਦੇਖ ਲਓ ਉਤਲੇ ਸ਼ੈੱਡ ਦਾ ਹਾਲ ਵੀ ਇੱਧਰਲੀ ਸਾਈਡ। ਹਾਲ ਹੈ ਲਈ ਲੋਧੀ ਫੋਰਟ ਲੁਧਿਆਣਾ ਦਾ। ਤੇ ਹੁਣ ਇੱਥੋਂ ਆਪਾਂ ਚੱਲਾਂਗੇ ਜੀ ਅੱਗੇ। ਤੇ ਇਹ ਸੀਗਾ ਜੀ ਲੋਧੀ ਫੋਰਟ ਲੁਧਿਆਣਾ, ਜਿਹੜਾ ਕਿ ਲੁਧਿਆਣੇ ਦੇ ਜਿਹੜਾ ਨਾਮ ਆ ਉਹ ਲੋਧੀ ਫੋਰਟ ਤੋਂ ਪਿਆ ਸੀ। ਤੇ ਜਿਹੜੀ ਤੁਹਾਨੂੰ ਸੁਰੰਗ ਦਿਖਾਈ ਸੀ, ਉਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਸ ਦਾ ਨਿਰਮਾਣ ਕਰਵਾਇਆ ਗਿਆ ਸੀਗਾ, ਜਿਹੜਾ ਕਿ ਤੇਰਾਂ ਕਿਲੋਮੀਟਰ ਲੰਮੀ ਦੱਸੀ ਜਾਂਦੀ ਹੈਗੀ। ਲੁਧਿਆਣਾ ਦੇ ਕਿਲੇ ਤੋਂ ਲੈ ਕੇ ਉਹ ਫਿਲੌਰ ਦੇ ਕਿਲੇ ਤੱਕ ਜਾਂਦੀ ਹੈਗੀ, ਤਾਂ ਜੋ ਐਮਰਜੈਂਸੀ ਦੇ ਸਮੇਂ ਆਪਦੇ ਬਚਾਅ ਲਈ ਉਸ ਸੁਰੰਗ ਦਾ ਇਸਤੇਮਾਲ ਕੀਤਾ ਜਾ ਸਕੇ। ਤੇ ਜਿਹੜਾ ਇਸ ਕਿਲੇ ਦਾ ਨਿਰਮਾਣ ਹੈ ਜੀ, ਉਹ ਚੌਦਾਂ ਸੌ ਇਕਿਆਸੀ ਈਸਵੀ ਦੇ ਵਿੱਚ ਕਰਵਾਇਆ ਗਿਆ ਸੀ। ਤੇ ਇਹ ਸਤਲੁਜ ਦੇ ਕੰਢੇ ਤੇ ਇਹ ਜਿਹੜਾ ਕਿਲਾ ਗਾ ਉਹ ਬਣਿਆ ਹੋਇਆ ਹੈਗਾ। ਤੇ ਜਿਹੜਾ ਇਹ ਕਿਲਾ ਸੀਗਾ ਜੀ, ਉਹ ਸੁਲਤਾਨ ਸਿਕੰਦਰ ਖਾਨ ਲੋਧੀ ਦੇ ਜਿਹੜੇ ਜ- ਜਰਨੈਲ ਸੀਗੇ, ਇੱਕ ਯੂਸਫ ਖਾਨ ਤੇ ਇੱਕ ਨਿਹੰਗ ਖਾਨ, ਉਹਨਾਂ ਦੇ ਵੱਲੋਂ ਇਸ ਕਿਲੇ ਦਾ ਨਿਰਮਾਣ ਕਰਵਾਇਆ ਗਿਆ ਸੀਗਾ। ਤੇ ਇਹ ਕਿਲਾ ਬਹੁਤ ਹੀ ਸੋਹਣਾ ਬਣਿਆ ਹੋਇਆ ਸੀ ਪਹਿਲਾਂ ਤਾਂ, ਪਰ ਹੁਣ ਢੇਰੀ ਢੇਰੀ ਹੋਣ ਤੋਂ ਬਾਅਦ ਜਿਹੜਾ ਇਸ ਕਿਲੇ ਦਾ ਤੁਸੀਂ ਕਹਿ ਸਕਦੇ ਹੋ ਬਿਲਕੁਲ ਖਤਮ ਹੋ ਚੁੱਕਿਆ ਕਿਲਾ। ਤੇ ਜਿਹੜਾ ਪੰਜਾਬ ਦਾ ਪਹਿਲਾ ਟ੍ਰੇਨਿੰਗ ਸੈਂਟਰ ਆ, ਉਹ ਇਸ ਜਗ੍ਹਾ ਦੇ ਉੱਤੇ ਬਣਾਇਆ ਗਿਆ ਸੀਗਾ, ਪਰ ਬਾਅਦ ਦੇ ਵਿੱਚ ਜਿਹੜਾ ਇਹ ਟ੍ਰੇਨਿੰਗ ਸੈਂਟਰ ਆ, ਉਹ ਫਿਲੌਰ ਦੇ ਕਿਲੇ ਦੇ ਵਿੱਚ ਚਲਿਆ ਗਿਆ। ਤੇ ਇਹ ਸੀ ਜੀ ਕਿਲੇ ਦਾ ਇਤਿਹਾਸ, ਤੇ ਕਿਲੇ ਬਾਰੇ ਜਿਹੜੀ ਵੀ ਆਪਾਂ ਨੂੰ ਜਾਣਕਾਰੀ ਮਿਲੀ ਸੀ ਉਹ ਤੁਹਾਨੂੰ ਆਪਾਂ ਦੱਸੀ। ਤੇ ਕੱਲ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।